ਹਾਂਜੀ ਬਾਈ, ਪਿਛਲੀ ਵੀਡੀਓ ਵਿੱਚ ਆਪਾਂ ਜਾਦੂਈ ਸੋਫੇ ਦੀ ਗੱਲ ਕਰੀ ਸੀ, ਐਤਕੀ ਕੀ ਨਵਾਂ ਲੈ ਕੇ ਆਏ ਆਪਾਂ?
ਇਸ ਵਾਰ ਵੀਰੇ ਆਪਾਂ ਪੂਰੀ ਧਮਾਕੇਦਾਰ ਆਫਰ ਲੈ ਕੇ ਆਏ ਆ। ਜਿਹੜਾ ਬਾਜ਼ਾਰਾਂ ਦੇ ਵਿੱਚ 35-36 ਹਜ਼ਾਰ ਦਾ ਸੋਫਾ ਮਿਲਦਾ ਹੈ, ਆਪਾਂ ਸਿਰਫ ਤੇ ਸਿਰਫ 27,000 ਦੇ ਵਿੱਚ ਲੈ ਕੇ ਆਏ ਆ। ਅੱਜ ਤੁਹਾਨੂੰ ਸੋਫੇ ਦੇ ਝਾਕੀ ਮਰਵਾ ਦਈਏ ਜੀ।
ਅੱਛਾ ਜੀ,
ਆਹ ਆ ਗਿਆ ਵੀਰੇ ਆਪਣਾ 27,000 ਦਾ ਸੋਫਾ। ਇਹਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ ਜੀ।
ਠੀਕ ਹੈ ਬਈ, ਇਹਦੀ ਕੀ ਕੁਆਲਿਟੀ ਜਿਹੜੇ ਹਿਸਾਬ ਨਾਲ ਤੁਸੀਂ ਕਹੀ ਜਾਂਦੇ ਹੋ ਵੀ 27,000 ਦਾ, ਇਹਦੀ ਕੁਆਲਿਟੀ ਬਹੁਤ ਘੈਂਟ ਲੱਗ ਰਹੀ ਹੈ ਮੈਨੂੰ। ਕੀ ਕੀ ਮਿਲ ਜੂ ਆਪਾਂ ਨੂੰ ਬਈ ਇਹ ਚ?
ਇਹਦੇ ਵਿੱਚ ਜਿਹੜੀ ਫੋਮ ਪਈ ਹੋਈ ਹੈ ਵੀਰੇ, 40 ਡੈਂਸਿਟੀ ਦੀ HR ਦੀ ਫੋਮ ਪਈ ਹੋਈ ਹੈਗੀ, ਨਾਨ ਸਟੈਂਡਰਡ ਸਟੱਫ ਵਾਲਾ ਸਾਰਾ ਕੱਪੜਾ ਲੱਗਿਆ ਹੋਇਆ ਹੈਗਾ ਆਪਣਾ।
ਠੀਕ ਹੈ ਜੀ।
ਤੇ ਜਿਹੜੇ ਤੇ ਪੈਰ ਵਗੈਰਾ ਲੱਗੇ ਹੋਏ ਨੇ, ਸਟੀਲ ਦੇ ਹੈਵੀ ਦੇ ਪੈਰ ਨੇ, ਤੇ ਬਾਜੂ ਉੱਤੇ ਵੀ ਸਟੀਲ ਦੀ ਪੱਤੀ ਲੱਗੀ ਹੋਈ ਹੈ ਸਾਰੀ ਜੀ। ਤੇ ਜੇ ਹਾਂਜੀ, ਜੇ ਆਪ ਬਾਕੀ ਇਹਦੀ ਟੇਬਲ ਟੌਪ ਦੀ ਗੱਲ ਕਰੀਏ, 8 mm ਮੋਟਾ ਸ਼ੀਸ਼ਾ ਰੱਖਿਆ ਹੋਇਆ ਇਹਦੇ ਤੇ, ਫੁੱਲ ਸੇਫਟੀ ਰਹਿਣ ਵਾਲੀ ਹੈ ਜੀ।
ਠੀਕ ਹੈ ਜੀ, ਵੀ ਡਿਜ਼ਾਈਨ ਦੇ ਵਿੱਚ ਤਾਂ ਕੋਈ ਕਮੀ ਨਹੀਂ ਛੱਡੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਈ ਇੱਕ ਇਹਦਾ ਕਾਰਨਰ ਥੋੜਾ ਜਿਹਾ ਮੈਨੂੰ ਸੁੰਨਾ ਜਿਹਾ ਲੱਗ ਰਿਹਾ।
ਨਹੀਂ, ਕਾਰਨਰ ਤੇ ਜੇ ਤੁਸੀਂ ਕਹਿੰਦੇ ਹੋ ਕੁਸ਼ਨ ਐਡ ਕਰਨੇ ਨੇ, ਆਪਾਂ ਕੁਸ਼ਨ ਵੀ ਤੁਹਾਨੂੰ ਐਡ ਕਰਕੇ ਦੇ ਦਾਂਗੇ 27,000 ਦੇ ਵਿੱਚ ਹੀ।
ਅੱਛਾ ਜੀ, 27,000 ਦੇ ਵਿੱਚ
ਵਿੱਚ ਹੀ ਐਡ ਕਰਕੇ ਤੁਹਾਨੂੰ ਕੁਸ਼ਨ ਦੇ ਦਾਂਗੇ।
ਕੋਈ ਲੱਗਦਾ ਪੈਸਾ ਤਾਂ ਨਹੀਂ ਲੈਂਦੇ ਬਾਈ?
ਨਾ ਨਾ, ਲੈਦਾ ਕੋਈ ਪੈਸਾ ਨਹੀਂ ਲੈਂਦੇ, ਜਿਵੇਂ ਤੁਸੀਂ ਕਿਹਾ ਆਪਾਂ ਉਵੇਂ ਕਰ ਦਾਂਗੇ।
ਠੀਕ ਹੈ ਜੀ। ਤੇ ਬਾਈ ਜੇ ਕਲਰ ਦੀ ਗੱਲ ਕਰੀਏ, ਆਪਾਂ ਨੂੰ ਕਈ ਵਾਰ ਕਸਟਮਾਈਜੇਸ਼ਨ ਹੁੰਦੀ ਆ, ਵੀ 27,000 ਦੇ ਵਿੱਚ ਇੰਨਾ ਸਸਤਾ ਸੋਫਾ ਦੇ ਰਹੇ ਹੋ, ਵੀ ਕਸਟਮਾਈਜੇਸ਼ਨ ਤਾਂ ਨਹੀਂ ਬਣਦੇ ਇਹ 'ਚ?
ਨਹੀਂ, ਕਸਟਮਾਈਜੇਸ਼ਨ ਹੋ ਜਾਏਗੀ ਵੀਰੇ। ਆਹ ਕਲਰ ਆ ਗਏ ਸਾਰੇ, ਜਿੱਦਾਂ ਦਾ ਤੁਸੀਂ ਕਹੋਗੇ ਉਦਾਂ ਦਾ ਕਲਰ ਤਿਆਰ ਕਰ ਦਾਂਗੇ। ਬਾਕੀ ਜੇ
ਠੀਕ ਹੈ, ਵੈਸੇ ਤਾਂ ਆਪਣੇ ਕੋਲ ਕਾਫੀ ਕਲਰ ਪਿਆ ਬਈ, ਪਰ ਜੇ ਕਸਟਮਰ ਨੇ ਆਪਦੇ ਹਿਸਾਬ ਨਾਲ ਕਲਰ ਲੈਣਾ ਹੋਵੇ?
ਉਸ ਹਿਸਾਬ ਨਾਲ ਤਿਆਰ ਹੋ ਜੂ। ਜੇ ਕੰਬੀਨੇਸ਼ਨ ਚ ਬਣਾਉਣਾ, ਕੰਬੀਨੇਸ਼ਨ ਦੋ ਕਲਰਾਂ ਦੇ ਵਿੱਚ, ਤਿੰਨ ਕਲਰਾਂ ਦੇ ਵਿੱਚ, ਚਾਰ ਕਲਰਾਂ ਦੇ ਵਿੱਚ ਸੋਫਾ ਬਣਾਉਣਾ, ਆਪਾਂ ਉਸ ਹਿਸਾਬ ਨਾਲ ਵੀ ਤਿਆਰ ਕਰ ਦਾਂਗੇ।
ਠੀਕ ਹੈ ਜੀ। ਤੇ ਬਾਈ ਜੇ ਆਪਾਂ ਗੱਲ ਕਰੀਏ, ਕਸਟਮਰ ਨੇ ਕਿਸੇ ਨੇ ਆਰਡਰ ਕਰਿਆ ਸੋਫਾ, ਤਾਂ ਤੁਸੀਂ 20 ਕੁ ਦਿਨਾਂ ਦੇ ਵਿੱਚ ਵਿੱਚ ਕਰ ਦੋਗੇ ਤਿਆਰ?
20 ਦਿਨਾਂ ਨਹੀਂ ਵੀਰੇ, ਆਪਾਂ 7 ਦਿਨਾਂ ਦੇ ਵਿੱਚ ਹੀ ਡਿਲੀਵਰ ਕਰ ਦਾਂਗੇ।
7 ਦਿਨਾਂ ਡਿਲੀਵਰ ਵੀ ਬਾਈ?
7 ਦਿਨਾਂ ਦੇ ਵਿੱਚ ਵਿੱਚ ਹੀ ਡਿਲੀਵਰ ਕਰ ਦਾਂਗੇ ਆਪਾਂ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ, ਕਈ ਵਾਰ ਕਸਟਮਰ ਨੇ ਆਰਡਰ ਕਰਨਾ ਹੁੰਦਾ ਤੇ ਇੱਕ ਦੋ ਦਿਨ ਤਾਂ ਪਹਿਲੀ ਗੱਲ ਤਾਂ ਉਹਦੀ ਗੱਲ ਨਹੀਂ ਸੁਣਦੇ ਵੀ ਕਈ ਵਾਰ ਆਨਲਾਈਨ ਡਿਲੀਵਰੀ ਦੇ ਵਿੱਚ।
ਵੀਰੇ, ਥੱਲੇ ਦਿੱਤੇ ਹੋਏ ਨੰਬਰ 9804242042 ਤੇ ਕੰਟੈਕਟ ਕਰ ਸਕਦਾ ਹੈ। ਜੇ ਕਸਟਮਰ ਨੇ ਮੰਨ ਲਓ ਆਪਣੇ ਵਿਜ਼ਿਟ ਕਰਨਾ ਆਪਣੀ ਸ਼ਾਪ ਤੇ, BARNALA WOODS ਬਰਨਾਲੇ ਵਿਜ਼ਿਟ ਕਰ ਸਕਦਾ ਹੈ ਜੀ।
ਠੀਕ ਹੈ ਜੀ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।